ਬਹੁਤ ਬਹੁਤ ਧੰਨਵਾਦ ਮੇਰੇ ਉਸਤਾਦ Dr Hari Singh Jachak ਜੀ, ਜਿਨ੍ਹਾਂ ਨੇ ਸਾਨੂੰ ਇਹ ਕਵਿਤਾਵਾਂ ਲਿਖਣ ਦੀ ਜਾਚ ਸਿਖਾਈ ਹੈ। ਦਿਓ ਅਸੀਸ ਜੀ, ਜੋ ਅੱਜ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਮੇਰੀ ਕਵਿਤਾ ਦਾ ਵਿਸ਼ਾ ਹੈ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ। ਅਸੀਸ ਬਖਸ਼ਣਾ ਜੀ। ਗੁਰੂ ਤੇਗ ਬਹਾਦਰ ਜੀ ਦੇ ਜੀਵਨ ਤੇ ਇੱਕ ਬੰਦ ਸਾਂਝਾ ਕਰਕੇ ਉਸ ਤੋਂ ਬਾਅਦ ਕਵਿਤਾ ਸਾਂਝੀ ਕਰਾਂਗੀ ਜੀ। ਅੰਮ੍ਰਿਤਸਰ ਦੀ ਧਰਤੀ ਨੂੰ ਭਾਗ ਲੱਗੇ, ਨੌਵੇਂ ਪਾਤਸ਼ਾਹ ਦਾ ਜਦ ਅਵਤਾਰ ਹੋਇਆ। ਛੇਵੇਂ ਪਾਤਸ਼ਾਹ ਤੇ ਮਾਤਾ ਨਾਨਕੀ ਜੀ, ਇਹਨਾਂ ਨਾਲ ਸਭ ਖੁਸ਼ ਪਰਿਵਾਰ ਹੋਇਆ। ਚਿਹਰਾ ਚੰਨ ਵਰਗਾ ਤੱਕ ਕੇ ਬਾਲਕੇ ਦਾ, ਹਰ ਕੋਈ ਬਲਹਾਰ ਬਲਹਾਰ ਹੋਇਆ। ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਮਨਾਉਣ ਦੇ ਲਈ ਕੁੱਲ ਜਹਾਨ ਅੱਜ ਪੱਬਾਂ ਦੇ ਭਾਰ ਹੋਇਆ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਮੱਖਣ ਸ਼ਾਹ ਨੇ ਵਜਦ ਦੇ ਵਿੱਚ ਆ ਕੇ ਚੜ੍ਹ ਕੇ ਕੋਠੇ ਤੇ ਰੌਲਾ ਸੀ ਪਾ ਦਿੱਤਾ। ਨੌਵੇਂ ਪਾਤਸ਼ਾਹ ਹੋ ਗਏ ਨੇ ਪ੍ਰਗਟ, ਉੱਚੀ ਉੱਚੀ ਸੀ ਇਹ ਆਖ ਸੁਣਾ ਦਿੱਤਾ। ਲੱਭ ਗਏ ਉਹ ਸੱਚੇ ਪਾਤਸ਼ਾਹ ਜੀ, ਡੁੱਬਦੇ ਬੇੜੇ ਨੂੰ ਬੰਨੇ ਜਿਸ ਲਾ ਦਿੱਤਾ। ਗੁਰੂ ਲਾਧੋ ਰੇ ਗੁਰੂ ਲਾਧੋ ਰੇ ਕਹਿ ਮੁਖੋਂ ਸੀਸ ਗੁਰਾਂ ਦੇ ਅੱਗੇ ਨਿਵਾ ਦਿੱਤਾ। ਸਜਿਆ ਪਿਆ ਸੀ ਗੁਰੂ ਦਰਬਾਰ ਸੋਹਣਾ, ਸਜਿਆ ਪਿਆ ਸੀ ਗੁਰੂ ਦਰਬਾਰ ਸੋਹਣਾ, ਲੈ ਕੇ ਸਿੱਖ ਸੁਨੇਹਾ ਇੱਕ ਖਾਸ ਆਇਆ। ਕਸ਼ਮੀਰੀ ਪੰਡਿਤ ਨੇ ਆਏ ਦਰਬਾਰ ਅੰਦਰ, ਹਰ ਇੱਕ ਚੱਲ ਕੇ ਤੁਸਾਂ ਦੇ ਪਾਸ ਆਇਆ। ਜ਼ੁਲਮ ਜ਼ਾਲਮਾਂ ਦੇ ਮੇਟਣ ਵਾਸਤੇ ਹੀ ਹਰ ਕੋਈ ਤੁਸਾਂ ਕੋਲ ਲੈ ਕੇ ਆਸ ਆਇਆ। ਇਸ ਦਰ ਤੋਂ ਮੁੜਿਆ ਨਾ ਕੋਈ ਖਾਲੀ, ਲੈ ਕੇ ਦਿਲਾਂ 'ਚ ਇਹ ਵਿਸ਼ਵਾਸ ਆਇਆ। ਸ੍ਰੀ ਅਕਾਲ। ਹੱਥ ਜੋੜ ਕੇ ਪੰਡਤ ਸਭ ਕਹਿਣ ਲੱਗੇ, ਤੁਸਾਂ ਕੋਲ ਹੈ ਸਾਡੀ ਪੁਕਾਰ ਦਾਤਾ। ਇਸੇ ਤਰ੍ਹਾਂ ਜੇ ਹੁੰਦੇ ਰਹੇ ਕਤਲ ਇੱਥੇ, ਹੋਣੇ ਖਤਮ ਹਿੰਦੂ ਬੇਸ਼ੁਮਾਰ ਦਾਤਾ। ਹੋ ਚੁੱਕੀ ਏ ਜ਼ੁਲਮ ਦੀ ਅੱਤ ਹੁਣ ਤਾਂ, ਬੜੀ ਜ਼ਾਲਮ ਏ ਮੁਗਲ ਸਰਕਾਰ ਦਾਤਾ। ਤੁਸਾਂ ਪਾਸ ਅਸਾਂ ਲੈ ਫਰਿਆਦ ਆਏ, ਕਰੋ ਸਾਡੇ ਤੇ ਪਰ ਉਪਕਾਰ ਦਾਤਾ।
ਨੌਵੇਂ ਪਾਤਸ਼ਾਹ ਦੁਖੀਆਂ ਦੇ ਦਰਦ ਸੁਣ ਕੇ ਦਿੱਤਾ ਹੌਸਲਾ, ਡਾਢਾ ਪਿਆਰ ਕੀਤਾ। ਇਸ ਦਰ ਤੋਂ ਮੁੜਿਆ ਨਾ ਕੋਈ ਖਾਲੀ, ਜੀ ਆਇਆਂ ਨੂੰ ਕਹਿ ਪੂਰਾ ਸਤਿਕਾਰ ਕੀਤਾ। ਬੈਠਾ ਹੋਇਆ ਸੀ ਗੁਰੂ ਪਰਿਵਾਰ ਸਾਰਾ, ਨਾਲ ਪਰਿਵਾਰ ਦੇ ਮਸਲਾ ਵਿਚਾਰ ਕੀਤਾ। ਧਰਮ ਖਾਤਰ ਹੈ ਲੋੜ ਕੁਰਬਾਨੀਆਂ ਦੀ, ਇਹ ਫੈਸਲਾ ਗੁਰੂ ਦਾਤਾਰ ਕੀਤਾ। ਧੰਨਵਾਦ ਜੀ। ਵਾਰਸ ਥਾਪ ਕੇ ਬਾਲ ਗੋਬਿੰਦ ਜੀ ਨੂੰ, ਵਾਰਸ ਥਾਪ ਕੇ ਬਾਲ ਗੋਬਿੰਦ ਜੀ ਨੂੰ, ਡੁੱਬਦਾ ਧਰਮ ਦਾ ਬੇੜਾ ਬਚਾਉਣ ਚੱਲੇ। ਕੁਝ ਗੁਰਸਿੱਖਾਂ ਨੂੰ ਆਪਣੇ ਨਾਲ ਲੈ ਕੇ ਬੂਟਾ ਨੇਕ ਕੁਰਬਾਨੀ ਦਾ ਲਾਉਣ ਚੱਲੇ। ਨਾਲ ਜ਼ੋਰ ਨਹੀਂ ਧਰਮ ਫੈਲ ਸਕਦਾ, ਔਰੰਗਜ਼ੇਬ ਦੇ ਤਾਈਂ ਸਮਝਾਉਣ ਚੱਲੇ। ਭੁੱਲ ਸਕੇ ਨਾ ਦੁਨੀਆ ਭੁੱਲ ਕੇ ਵੀ, ਐਸਾ ਕੌਤਕ ਨੇ ਅੱਜ ਵਰਤਾਉਣ ਚੱਲੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਕੈਦ ਕਰਕੇ ਗੁਰਾਂ ਨੂੰ ਵਿੱਚ ਦਿੱਲੀ, ਕੈਦ ਕਰਕੇ ਗੁਰਾਂ ਨੂੰ ਵਿੱਚ ਦਿੱਲੀ, ਦੁਸ਼ਟ ਆਪਣਾ ਰੋਬ ਦਿਖਾਉਣ ਲੱਗੇ। ਐਪਰ ਹੌਸਲਾ ਤੱਕ ਕੇ ਪਾਤਸ਼ਾਹ ਦਾ, ਅੰਦਰੋਂ ਅੰਦਰੀ ਸੀ ਉਹ ਘਬਰਾਉਣ ਲੱਗੇ। ਦੇਣ ਲਈ ਤਸੀਹੇ ਤਦ ਪਾਤਸ਼ਾਹ ਨੂੰ, ਜ਼ਾਲਮ ਜ਼ੁਲਮੀ ਸੀ ਹੁਕਮ ਸੁਣਾਉਣ ਲੱਗੇ। ਨੌਵੇਂ ਗੁਰਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਸਿੱਖਾਂ ਉੱਤੇ ਉਹ ਜ਼ੁਲਮ ਕਮਾਉਣ ਲੱਗੇ। ਮਤੀ ਦਾਸ ਨੂੰ ਆਰੇ ਨਾਲ ਚੀਰਿਆ ਜਦ, ਮਤੀ ਦਾਸ ਨੂੰ ਆਰੇ ਨਾਲ ਚੀਰਿਆ ਜਦ, ਉਦੋਂ ਉਸ ਨੇ ਮੁਖ ਚੋਂ ਪੜ੍ਹੀ ਬਾਣੀ। ਉਬਲਦੀ ਦੇਗ ਚ ਦਿਆਲਾ ਜੀ ਸ਼ਾਂਤ ਬੈਠੇ, ਜਿਵੇਂ ਹੋਮ ਦਾ ਠੰਡਾ ਠਾਰ ਪਾਣੀ। ਭਾਈ ਸਤੀ ਦਾਸ ਨੂੰ ਜਦੋਂ ਸੀ ਅੱਗ ਲਾਈ, ਉਦੋਂ ਉਹਨਾਂ ਨੇ ਅੱਗੋਂ ਸੀ ਹਿੱਕ ਤਾਣੀ। ਨੀਹਾਂ ਹਿੱਲ ਗਈਆਂ ਮੁਗਲ ਰਾਜ ਦੀਆਂ, ਸਾਰੇ ਸਿੱਖਾਂ ਨੂੰ ਮੌਤ ਦੇ ਤੱਕ ਹਾਣੀ। ਆਖਰੀ ਬੰਦ ਹੈ ਜੀ। ਸਤਿ ਸ਼੍ਰੀ ਅਕਾਲ। ਆਖਰੀ ਦਿੱਲੀ, ਆਖਰ ਦਿੱਲੀ ਦੇ ਚਾਂਦਨੀ ਚੌਂਕ ਅੰਦਰ, ਆਖਰ ਦਿੱਲੀ ਦੇ ਚਾਂਦਨੀ ਚੌਂਕ ਅੰਦਰ ਬਹਿ ਕੇ ਚੌਂਕੜਾ ਲਾਇਆ ਸੀ ਪਾਤਸ਼ਾਹ ਨੇ। ਤੱਕ ਤੱਕ ਕੇ ਲੋਕ ਕੁਰਲਾਉਣ ਲੱਗੇ, ਐਸਾ ਦਰਦ ਹੰਢਾਇਆ ਸੀ ਪਾਤਸ਼ਾਹ ਨੇ। ਗੁਰੂ ਤੇਗ ਤੇ ਤੇਗ ਜਦ ਵਾਰ ਕੀਤਾ, ਸੀਸ ਭੇਂਟ ਚੜਾਇਆ ਸੀ ਪਾਤਸ਼ਾਹ ਨੇ। ਆਪਣਾ ਪਾਵਨ ਪਵਿੱਤਰ ਬਲੀਦਾਨ ਦੇ ਕੇ ਹਿੰਦੁਸਤਾਨ ਬਚਾਇਆ ਸੀ ਪਾਤਸ਼ਾਹ ਨੇ। ਆਪਣਾ ਪਾਵਨ ਪਵਿੱਤਰ ਬਲੀਦਾਨ ਦੇ ਕੇ ਹਿੰਦੁਸਤਾਨ ਬਚਾਇਆ ਸੀ ਪਾਤਸ਼ਾਹ ਨੇ। ਹੋਈਆਂ ਭੁੱਲਾਂ ਚੁੱਕਾਂ ਦੀਆਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼, ਸ਼ਾਬਾਸ਼।